ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ ਕਿ ਜਿਨ੍ਹਾਂ ਦੇ ਸਿਰ ਦੇ ਉੱਤੇ ਕਰਜ਼ਾ ਹੈ, ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਇਹ ਤਿੰਨ ਬਚਨ ਮੰਨ ਲਓ ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸਾਡੇ ਸਿਰ ਦੇ ਸਾਰੇ ਕਰਜ਼ੇ ਉਤਰ ਜਾਣਗੇ, ਅਸੀਂ ਵੀ ਬਿਲਕੁਲ ਸੁਰਖਰੂ ਹੋ ਜਾਵਾਂਗੇ। ਤਾਂ ਫਿਰ ਆਓ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਇਸ ਕਰਕੇ ਸੰਗਤ ਜੀ, ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ। ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੇਖੋ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਗੱਲ ਸਮਝਣੀ ਪੈਣੀ ਹੈ ਕਿ ਸਾਡੇ ਸਿਰ ਦੇ ਉੱਤੇ ਜੋ ਵੀ ਕਰਜ਼ਾ ਹੈ, ਭਾਵੇਂ ਉਹ ਕਰਜ਼ਾ ਪੈਸੇ ਦਾ ਹੈ, ਭਾਵੇਂ ਸਾਡੇ ਮਾੜੇ ਕਰਮਾਂ ਦਾ, ਸਾਡੇ ਪਾਪਾਂ ਦਾ, ਇਹ ਕਰਜ਼ਾ ਸਾਨੂੰ ਖੁਦ ਨੂੰ ਹੀ ਉਤਾਰਨਾ ਪੈਣਾ ਹੈ। ਕੋਈ ਵੀ ਮਨੁੱਖ ਸਾਡੇ ਲਈ ਕੁਝ ਨਹੀਂ ਕਰ ਸਕਦਾ। ਕੋਈ ਦੂਜਾ ਮਨੁੱਖ ਸਾਨੂੰ ਰਸਤਾ ਦਿਖਾ ਸਕਦਾ ਹੈ, ਪਰ ਉਹ ਰਸਤੇ ਦੇ ਉੱਤੇ ਚੱਲਣਾ ਸਾਨੂੰ ਖੁਦ ਨੂੰ ਪੈਣਾ ਹੈ। ਭਾਵ ਕਿ ਕੋਈ ਵੀ ਭਲਾ ਪੁਰਸ਼ ਸਾਨੂੰ ਚੰਗੀ ਸਲਾਹ ਦੇ ਸਕਦਾ ਹੈ, ਪਰ ਦਿੱਤੀ ਹੋਈ ਸਲਾਹ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਸੀਂ ਖੁਦ ਲਾਗੂ ਕਰਨਾ ਹੈ। ਉਹ ਦੱਸੇ ਹੋਏ ਰਸਤੇ ਦੇ ਉੱਤੇ, ਉਹ ਦਿੱਤੀ ਹੋਈ ਸਲਾਹ ਦੇ ਉੱਤੇ ਚੱਲਣਾ ਅਸੀਂ ਆਪ ਹੈ। ਕਿਉਂਕਿ ਜੇਕਰ ਸਾਡੀ ਜ਼ਿੰਦਗੀ ਦੀਆਂ ਮੁਸ਼ਕਲਾਂ, ਪਰੇਸ਼ਾਨੀਆਂ ਸਾਡੇ ਕਰਕੇ ਸਾਡੇ ਉੱਤੇ ਆਈਆਂ ਨੇ, ਇਹਨਾਂ ਨੂੰ ਦੂਰ ਵੀ ਅਸੀਂ ਖੁਦ ਹੀ ਕਰ ਸਕਦੇ ਹਾਂ। ਕੋਈ ਵੀ ਦੂਸਰਾ ਮਨੁੱਖ ਚਾਹ ਕੇ ਵੀ ਸਾਡੀ ਜ਼ਿੰਦਗੀ ਦੀਆਂ ਮੁਸ਼ਕਲਾਂ, ਪਰੇਸ਼ਾਨੀਆਂ ਦੇ ਹੱਲ ਨਹੀਂ ਕਰ ਸਕਦਾ। ਤਾਂ ਫਿਰ ਜਦੋਂ ਸਾਨੂੰ ਪਤਾ ਹੈ ਜੋ ਕੁਝ ਵੀ ਅਸੀਂ ਆਪਣੇ ਆਪ ਦੇ ਲਈ ਕਰਨਾ ਹੈ, ਖੁਦ ਹੀ ਕਰਨਾ ਹੈ, ਤੇ ਫਿਰ ਢਿੱਲੇ ਕਿਉਂ ਹੋਈਏ, ਢਿੱਲੇ ਹੋ ਕੇ ਕਿਉਂ ਬੈਠੀਏ? ਹੁਣ ਤੋਂ ਹੀ ਇਸ ਗੱਲ ਨੂੰ ਸਮਝ ਕੇ ਕੋਸ਼ਿਸ਼ ਕਰਨੀ ਸ਼ੁਰੂ ਕਰ ਦਈਏ, ਕਿਉਂਕਿ ਕੋਸ਼ਿਸ਼ ਕਰਾਂਗੇ ਤਾਂ ਹੀ ਕਾਮਯਾਬ ਹੋਵਾਂਗੇ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਪੈਸੇ ਦੀ, ਕਰਜ਼ ਦੀ। ਜਿਨ੍ਹਾਂ ਦੇ ਸਿਰ ਦੇ ਉੱਤੇ ਪੈਸੇ ਦਾ ਬਹੁਤ ਸਾਰਾ ਕਰਜ਼ ਚੜ੍ਹ ਚੁੱਕਾ ਹੈ, ਉਹ ਕਰਜ਼ ਭਾਵੇਂ ਸਾਡੀ ਕਿਸੇ ਮਜਬੂਰੀ ਕਰਕੇ ਸਾਡੇ ਸਿਰ 'ਤੇ ਚੜ੍ਹਿਆ ਹੈ, ਭਾਵੇਂ ਸਾਡੀ ਬਿਮਾਰੀ ਕਰਕੇ, ਭਾਵੇਂ ਸਾਡੀਆਂ ਗਲਤ ਆਦਤਾਂ ਦੇ ਕਰਕੇ, ਪਰ ਜਦੋਂ ਇੱਕ ਵਾਰ ਸਿਰ ਦੇ ਉੱਤੇ ਕਰਜ਼ੇ ਦੀ ਪੰਡ ਚੜ੍ਹ ਜਾਂਦੀ ਹੈ, ਫਿਰ ਉਹ ਲਾਹੁਣੀ ਔਖੀ ਹੋ ਜਾਂਦੀ ਹੈ। ਪਰ ਮੁਸ਼ਕਲ ਨਹੀਂ, ਨਾਮੁਮਕਿਨ ਨਹੀਂ। ਜੇ ਆਪਾਂ ਕੋਸ਼ਿਸ਼ ਕਰਾਂਗੇ ਤਾਂ ਇਹਦੇ ਵਿੱਚ ਕਾਮਯਾਬ ਜ਼ਰੂਰ ਹੋ ਜਾਵਾਂਗੇ। ਤਾਂ ਆਪਣੇ ਸਿਰ ਦੇ ਉੱਤੇ ਚੜ੍ਹੇ ਹੋਏ ਪੈਸੇ ਦੀ, ਕਰਜ਼ੇ ਦੀ ਪੰਡ ਨੂੰ ਲਾਹੁਣ ਦੇ ਲਈ ਸਾਨੂੰ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਜੀ ਦਾ ਪਹਿਲਾ ਬਚਨ ਮੰਨਣਾ ਪੈਣਾ ਹੈ। ਇਹ ਨਹੀਂ ਕਿ ਪੜ੍ਹ ਕੇ ਛੱਡ ਦਿੱਤਾ। ਸਤਿਗੁਰ ਸੱਚੇ ਪਾਤਸ਼ਾਹ ਦਾ ਪਹਿਲਾ ਬਚਨ, ਪਹਿਲੀ ਸਿੱਖਿਆ ਸਾਡੇ ਲਈ ਕੀ ਹੈ ਕਿ ਕਿਰਤ ਕਰੋ, ਹੱਕ ਸੱਚ ਦੀ ਕਿਰਤ ਕਰੋ ਅਤੇ ਆਪਣੀ ਕੀਤੀ ਹੋਈ ਕਿਰਤ ਦੇ ਵਿੱਚ ਰੱਜ ਕੇ ਮਿਹਨਤ ਕਰੋ। ਤਾਂ ਦੇਖਣਾ ਜਦੋਂ ਆਪਾਂ ਹੱਕ ਸੱਚ ਦੀ ਕਿਰਤ ਕਰਨੀ ਸ਼ੁਰੂ ਕਰ ਦਿੱਤੀ, ਆਪਣੇ ਕੰਮਕਾਰ ਨੂੰ ਇਮਾਨਦਾਰੀ ਦੇ ਨਾਲ, ਚਾਅ ਦੇ ਨਾਲ, ਪੂਰੀ ਮਿਹਨਤ ਦੇ ਨਾਲ ਕਰਨਾ ਸ਼ੁਰੂ ਕਰ ਦਿੱਤਾ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਵੀ ਸਾਡੇ 'ਤੇ ਹੋਣੀ ਸ਼ੁਰੂ ਹੋ ਜਾਵੇਗੀ। ਕਿਉਂਕਿ ਦੇਖੋ, ਪੈਸਾ ਕਮਾਉਣ ਦੀ, ਦੋ ਹੀ ਰਸਤੇ ਹਨ, ਇੱਕ ਚੰਗਾ ਅਤੇ ਇੱਕ ਮਾੜਾ। ਭਾਵ ਆਪਾਂ ਇਮਾਨਦਾਰੀ ਦੇ ਨਾਲ ਪੈਸਾ ਕਮਾ ਸਕਦੇ ਹਾਂ, ਤਾਂ ਦੂਜਾ ਰਸਤਾ ਇਹ ਕਿ ਠੱਗੀ ਠੋਰੀ, ਚੋਰੀ ਨਾਲ, ਚੁਸਤ ਚਲਾਕੀ ਨਾਲ ਜੋ ਵੀ ਆਪਾਂ ਪੈਸਾ ਕਮਾਉਂਦੇ ਹਾਂ, ਉਹ ਕਦੇ ਵੀ ਸਾਨੂੰ ਫਲਦਾ ਨਹੀਂ ਹੈ, ਭਾਵ ਕਿ ਚੰਗੇ ਪਾਸੇ ਨਹੀਂ ਲੱਗਦਾ। ਉਹ ਪੈਸੇ ਦੇ ਨਾਲ ਆਪਾਂ ਸੁੱਖ ਸਹੂਲਤਾਂ ਖਰੀਦ ਸਕਦੇ ਹਾਂ, ਪਰ ਸਾਡੀ ਜ਼ਿੰਦਗੀ ਦੇ ਵਿੱਚ ਸੁੱਖ ਨਹੀਂ ਆਉਣਾ। ਸੁੱਖ ਆਵੇਗਾ ਇਮਾਨਦਾਰੀ ਦੇ ਨਾਲ, ਪੈਸੇ ਨਾਲ, ਹੱਕ ਸੱਚ ਦੀ ਕਿਰਤ ਦੇ ਨਾਲ। ਸਾਡੇ ਥੋੜ੍ਹੇ ਸਮੇਂ ਦੇ ਵਿੱਚ ਵੀ ਬਰਕਤਾਂ ਪੈ ਜਾਣਗੀਆਂ। ਅਤੇ ਉਸ ਤੋਂ ਬਾਅਦ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਦੂਜੀ ਸਿੱਖਿਆ, ਨਾਮ ਜਪੋ, ਕਿਰਤ ਦੇ ਨਾਲ ਨਾਲ ਨਾਮ ਦਾ ਪੱਲਾ ਵੀ ਨਹੀਂ ਛੱਡਣਾ। ਸਤਿਗੁਰ ਸੱਚੇ ਪਾਤਸ਼ਾਹ ਨੇ ਇਹ ਦੋਵੇਂ ਕੰਮ ਸਾਨੂੰ ਕਰਨ ਨੂੰ ਕਿਹਾ ਹੈ। ਜੋ ਮਨੁੱਖ ਵੀ ਆਪਣੇ ਦਿਨ ਦੀ ਸ਼ੁਰੂਆਤ ਅੰਮ੍ਰਿਤ ਵੇਲੇ ਤੋਂ ਕਰਦੇ ਨੇ, ਆਪਣੇ ਦਿਨ ਦੀ ਸ਼ੁਰੂਆਤ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਮਿੱਠੇ ਪਿਆਰੇ ਨਾਮ ਤੋਂ ਕਰਦੇ ਨੇ, ਗੁਰਬਾਣੀ ਦੇ ਗਿਆਨ ਤੋਂ ਕਰਦੇ ਨੇ, ਉਹ ਜ਼ਿੰਦਗੀ ਦੀਆਂ ਦੁੱਖ, ਨਿਰਾਸ਼ਾ, ਚਿੰਤਾਵਾਂ, ਪਰੇਸ਼ਾਨੀਆਂ ਆਪਣੇ ਆਪ ਹੀ ਉਹਨਾਂ ਦੀਆਂ ਘਟਣੀਆਂ ਸ਼ੁਰੂ ਹੋ ਜਾਂਦੀਆਂ ਨੇ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਦਿੱਤਾ ਹੋਇਆ ਗਿਆਨ ਸਾਨੂੰ ਜ਼ਿੰਦਗੀ ਜਿਉਣ ਦਾ ਢੰਗ ਦੱਸਦਾ ਹੈ, ਸਾਨੂੰ ਚੰਗੇ ਮਾੜੇ ਤੋਂ ਸੁਚੇਤ ਕਰਦਾ ਹੈ। ਤਾਂ ਇਸ ਲਈ ਸਵੇਰੇ ਸਵੇਰ ਉੱਠ ਕੇ ਸਭ ਤੋਂ ਪਹਿਲਾ ਕੰਮ ਮਾਲਕ ਦਾ ਸ਼ੁਕਰਾਨਾ ਕਰਨਾ, ਫਿਰ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਨਾ। ਇਹਦੇ ਸਾਨੂੰ ਫਾਇਦੇ ਹੀ ਫਾਇਦੇ ਨੇ। ਜਦੋਂ ਆਪਾਂ ਸਵੇਰੇ ਉੱਠ ਕੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹਾਂ ਤਾਂ ਸਾਡਾ ਮਨ ਸੰਤੋਖੀ ਬਣਦਾ ਹੈ, ਸਾਡਾ ਮਨ ਰਚਿਆ ਹੋਇਆ ਬਣ ਜਾਂਦਾ ਹੈ। ਜਦੋਂ ਸ਼ੁਕਰਾਨਾ ਕਰਦੇ ਹਾਂ ਤਾਂ ਫਿਰ ਪਤਾ ਲੱਗਦਾ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਅਸੀਂ ਤਾਂ ਐਵੇਂ ਹੀ ਦੁਖੀ ਹੁੰਦੇ ਰਹਿੰਦੇ ਹਾਂ, ਅਸੀਂ ਤਾਂ ਐਵੇਂ ਹੀ ਗਿਲੇ ਸ਼ਿਕਵੇ ਕਰਦੇ ਹਾਂ। ਜਿੰਨਾ ਹੀ ਮਾਲਕ ਦਾ ਆਪਾਂ ਸ਼ੁਕਰਾਨਾ ਕਰਾਂਗੇ, ਉਨੀ ਹੀ ਸਾਡੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਵੇਗੀ। ਉਸ ਤੋਂ ਬਾਅਦ ਜਦੋਂ ਆਪਾਂ ਇਸ਼ਨਾਨ ਕਰਦੇ ਹਾਂ ਤਾਂ ਇਸ਼ਨਾਨ ਕਰਨ ਦੇ ਨਾਲ ਜੋ ਵੀ ਦੁੱਖ ਪਰੇਸ਼ਾਨੀ ਹੈ ਉਹ ਦੂਰ ਹੁੰਦਾ ਹੈ, ਸਾਡੇ ਸਰੀਰ ਦੀ ਸਾਫ਼ ਸਫਾਈ ਹੁੰਦੀ ਹੈ। ਤਾਂ ਫਿਰ ਆਪਾਂ ਪੂਰਾ ਦਿਨ ਭਰ ਚੁਸਤੀ ਫੁਰਤੀ ਵਿੱਚ ਰਹਿੰਦੇ ਹਾਂ, ਸਾਰੇ ਕੰਮਾਂ ਕਾਰਾਂ ਨੂੰ ਸਹੀ ਤਰੀਕੇ ਨਾਲ ਕਰ ਪਾਉਂਦੇ ਹਾਂ ਤੇ ਗੁਰਬਾਣੀ ਦਾ ਪਾਠ ਵੀ ਮਨ ਲਾ ਕੇ ਸੱਚਮੁੱਚਤਾ ਦੇ ਨਾਲ ਕਰ ਸਕਦੇ ਹਾਂ। ਤਾਂ ਇਸ ਕਰਕੇ ਸਵੇਰੇ ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਮਾਲਕ ਦਾ ਸ਼ੁਕਰਾਨਾ ਕਰਨਾ ਆਪਾਂ ਬਿਸਤਰ ਦੇ ਉੱਪਰ ਬੈਠੇ ਬੈਠੇ ਹੀ ਕਰ ਸਕਦੇ ਹਾਂ ਅਤੇ ਉੱਠਦਿਆਂ ਸਾਰ ਹੀ ਕਰਨਾ ਹੈ। ਫਿਰ ਉਸ ਤੋਂ ਬਾਅਦ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਨਾ। ਗੁਰਬਾਣੀ ਦਾ ਪਾਠ ਕਰਨ ਤੋਂ ਬਾਅਦ ਆਪਣੇ ਕੰਮਾਂ ਕਾਰਾਂ ਨੂੰ ਹੱਥ ਪਾਉਣਾ, ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸਾਰੇ ਹੀ ਕੰਮ ਆਪਣੇ ਆਪ ਸਹੀ ਹੋਣੇ ਸ਼ੁਰੂ ਹੋ ਜਾਂਦੇ ਹਨ। ਜਦੋਂ ਆਪਾਂ ਲੇਟ ਉੱਠਦੇ ਹਾਂ ਤਾਂ ਸਾਡਾ ਮਨ ਕਾਹਲਾ ਪੈਂਦਾ ਹੈ, ਸਾਡਾ ਮਨ ਕਾਹਲੇਪਣ ਕਰਕੇ ਵਿਗੜ ਜਾਂਦਾ ਹੈ। ਪਰ ਜਦੋਂ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਦਾ ਗਿਆਨ ਹਾਸਲ ਕੀਤਾ, ਗੁਰੂ ਦਾ ਆਸ਼ੀਰਵਾਦ ਹਾਸਲ ਕੀਤਾ, ਤਾਂ ਸਾਡਾ ਮਨ ਬੜਾ ਸ਼ਾਂਤ ਰਹਿੰਦਾ ਹੈ, ਸਾਡਾ ਮਨ ਸਹੀ ਫੈਸਲੇ ਕਰਦਾ ਹੈ। ਤਾਂ ਇਸ ਲਈ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸਿੱਖਿਆ ਹੈ, ਨਾਮ ਜਪੋ ਅਤੇ ਆਪਾਂ ਇਹ ਕੰਮ ਅੰਮ੍ਰਿਤ ਵੇਲੇ ਤੋਂ ਹੀ ਕਰਨਾ ਸ਼ੁਰੂ ਕਰ ਦੇਣਾ ਹੈ। ਅਤੇ ਬਾਅਦ ਦੇ ਵਿੱਚ ਜਦੋਂ ਆਪਾਂ ਆਪਣੇ ਕੰਮ ਕਾਰ ਕਰਦੇ ਹਾਂ, ਜਦੋਂ ਆਪਣੇ ਕੰਮ ਕਾਰ ਨੂੰ ਸ਼ੁਰੂ ਕਰਦੇ ਹਾਂ, ਉਦੋਂ ਵੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ ਆਪਣੇ ਕੰਮ ਕਾਰ ਨੂੰ ਹੱਥ ਪਾਉਣਾ ਚਾਹੀਦਾ ਹੈ। ਅਤੇ ਕੰਮ ਕਰਦਿਆਂ ਹੋਇਆਂ ਵੀ ਜੇਕਰ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਹੋਵੇਗਾ ਤਾਂ ਸਾਡੇ ਹੱਥਾਂ ਤੋਂ ਕਦੇ ਵੀ ਗਲਤ ਨਹੀਂ ਹੋਵੇਗਾ। ਫਿਰ ਜਦੋਂ ਵੀ ਗਲਤ ਰਸਤੇ 'ਤੇ ਚੱਲਣ ਲੱਗਾਂਗੇ ਤਾਂ ਸਾਡੇ ਮਨ ਨੇ ਆਪਣੇ ਆਪ ਹੀ ਪਿੱਛੇ ਹੋ ਜਾਣਾ ਹੈ। ਅਤੇ ਉਸ ਤੋਂ ਬਾਅਦ ਤੀਸਰਾ ਕੰਮ ਉਹ ਹੈ ਕਿ ਆਪਣੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਵੰਡ ਕੇ ਛਕਣਾ। ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਵੰਡਣ ਵਾਲੇ ਬਣਾਇਆ ਹੈ। ਸਰਬੱਤ ਦੇ ਭਲੇ ਦੇ ਕਾਰਜਾਂ ਦੇ ਵਿੱਚ ਆਪਣੀ ਕੀਤੀ ਹੋਈ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ 10ਵਾਂ ਹਿੱਸਾ ਜ਼ਰੂਰ ਲਗਾਉਣਾ ਚਾਹੀਦਾ ਹੈ। ਗੁਰੂ ਘਰ ਦੇ ਵਿੱਚ ਚੱਲ ਰਹੇ ਕਾਰਜਾਂ ਦੇ ਵਿੱਚ ਵੀ ਹਿੱਸਾ ਪਾਉਣਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਹਾਸਲ ਕਰਨੀ ਹੈ। ਅਤੇ ਜੇਕਰ ਸਾਡੇ ਆਸ-ਪਾਸ ਕੋਈ ਲੋੜਵੰਦ ਹੈ, ਜਿਹਨੂੰ ਪੈਸੇ ਦੀ, ਕੱਪੜੇ ਦੀ, ਦਵਾਈਆਂ ਦੀ, ਫਿਰ ਰੋਟੀ ਦੀ ਲੋੜ ਹੈ, ਉਹਦੇ ਘਰ ਦੀ ਉਹ ਲੋੜ ਜ਼ਰੂਰਤ ਪੂਰੀ ਕਰ ਦੇਣੀ ਚਾਹੀਦੀ ਹੈ। ਸਾਨੂੰ ਕੁਝ ਨਾ ਕੁਝ ਯੋਗਦਾਨ ਜ਼ਰੂਰ ਪਾਉਣਾ ਚਾਹੀਦਾ ਹੈ। ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਸਾਡੇ ਉੱਤੇ ਹੁੰਦੀਆਂ ਹੀ ਰਹਿੰਦੀਆਂ ਹਨ। ਤਾਂ ਦੇਖਣਾ, ਜਿਸ ਦਿਨ ਤੋਂ ਵੀ ਆਪਾਂ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਇਹ 3 ਸਿੱਖਿਆਵਾਂ ਨੂੰ ਮੰਨ ਲਿਆ, ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰ ਲਿਆ ਤੇ ਹੱਕ ਸੱਚ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ, ਤਾਂ ਸਾਡੀ ਜ਼ਿੰਦਗੀ ਦੇ ਦੁੱਖ ਦੂਰ ਹੋਣੇ ਸ਼ੁਰੂ ਹੋ ਜਾਣਗੇ। ਸਾਡੇ ਸਿਰ ਦੇ ਸਾਰੇ ਕਰਜ਼ੇ ਲਹਿ ਜਾਣਗੇ। ਜਦੋਂ ਆਪਾਂ ਹੱਕ ਸੱਚ ਦੀ ਕਿਰਤ ਕਮਾਈ ਕਰਾਂਗੇ, ਆਪਣੀ ਕਿਰਤ ਦੇ ਵਿੱਚ, ਆਪਣੇ ਕੰਮਕਾਰ ਦੇ ਵਿੱਚ ਰੱਜ ਕੇ ਚਾਅ ਦੇ ਨਾਲ ਮਿਹਨਤ ਕਰਾਂਗੇ, ਤਾਂ ਸਾਡੇ ਘਰ ਦੀ ਪੈਸੇ ਦੀ ਤੰਗੀ ਦੂਰ ਹੋ ਜਾਵੇਗੀ। ਜਦੋਂ ਅਸੀਂ ਨਾਮ ਜਪਾਂਗੇ ਅਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਦਿੱਤੀ ਹੋਈ ਸਿੱਖਿਆ ਦੇ ਅਨੁਸਾਰ ਕਿਰਤ ਕਮਾਈ ਦੇ ਵਿੱਚੋਂ ਸਰਬੱਤ ਦੇ ਭਲੇ ਦੇ ਕਾਰਜਾਂ ਦੇ ਵਿੱਚ ਯੋਗਦਾਨ ਪਾਵਾਂਗੇ, ਤਾਂ ਸਾਡੇ ਕਈ ਪਿਛਲੇ ਮਾੜੇ ਕਰਮ ਕੱਟੇ ਜਾਣਗੇ, ਅੱਗੋਂ ਸਾਡੇ ਕਰਮ ਬਣਦੇ ਜਾਣਗੇ। ਤੇ ਜੇਕਰ ਸਾਡੇ ਸਿਰ ਉੱਤੇ ਕੋਈ ਮਾੜੇ ਕਰਮਾਂ ਦਾ, ਪਾਪਾਂ ਦਾ ਭਾਰ ਵੀ ਹੋਇਆ, ਪਾਪਾਂ ਦਾ ਕਰਜ਼ ਵੀ ਹੋਇਆ, ਤੇ ਉਹ ਵੀ ਲਹਿ ਜਾਣਾ ਹੈ। ਤਾਂ ਬਸ ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ, ਜਦੋਂ ਵੀ ਕੋਈ ਦੁੱਖ ਤਕਲੀਫ ਚਿੰਤਾ ਹੁੰਦੀ ਹੈ, ਜਦੋਂ ਆਪਾਂ ਪਰੇਸ਼ਾਨ ਹੁੰਦੇ ਹਾਂ, ਤਾਂ ਆਪਾਂ ਕਈ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਮੇਰੇ ਘਰ ਦੇ ਵਿੱਚ ਇਸ ਚੀਜ਼ ਦੀ ਕਮੀ ਹੈ, ਪੈਸਾ ਨਹੀਂ ਹੈ, ਬਰਕਤ ਨਹੀਂ ਹੈ, ਮੇਰੇ ਸਿਰ 'ਤੇ ਕਰਜ਼ਾ ਚੜ੍ਹ ਗਿਆ ਹੈ। ਫਿਰ ਆਪਾਂ ਜਿੰਨੇ ਪ੍ਰਕਾਰ ਦੇ ਲੋਕਾਂ ਦੇ ਨਾਲ ਗੱਲ ਕਰਦੇ ਹਾਂ, ਓਨੀਆਂ ਹੀ ਸਾਨੂੰ ਸਲਾਹਾਂ ਮਿਲਦੀਆਂ ਨੇ। ਅੱਜ ਦੀ ਦੁਨੀਆ ਦੇ ਵਿੱਚ ਬਹੁਤੇ ਲੋਕ ਅਜਿਹੇ ਨੇ ਜਿਨ੍ਹਾਂ ਨੂੰ ਕਿਸੇ ਦੇ ਦੁੱਖ ਦੀ ਨਹੀਂ, ਸਾਡੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਤਕਲੀਫ ਹੈ, ਕਿਸੇ ਨੂੰ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਹਰ ਇੱਕ ਮਨੁੱਖ ਆਪਣਾ ਫਾਇਦਾ ਦੇਖਦਾ ਹੈ ਕਿ ਮੇਰਾ ਕੀ ਫਾਇਦਾ ਹੈ। ਦੁਨੀਆ ਦੇ ਵਿੱਚ ਕਈ ਐਸੇ ਲੋਕ ਵੀ ਬੈਠੇ ਹਨ ਜਿਹੜੇ ਸਿਰਫ ਇਹੀ ਉਡੀਕ ਰਹੇ ਹੁੰਦੇ ਹਨ ਕਿ ਕੋਈ ਨਾ ਕੋਈ ਮਜਬੂਰ ਬੰਦਾ ਦਿਸੇ ਤੇ ਤੇ ਅਸੀਂ ਉਹਦੀ ਮਜਬੂਰੀ ਦਾ ਫਾਇਦਾ ਚੁੱਕੀਏ। ਤਾਂ ਜਦੋਂ ਆਪਾਂ ਕਈ ਵਾਰ ਪੈਸੇ ਦੀ ਤੰਗੀ ਦੀ ਗੱਲ ਕਰਦੇ ਹਾਂ ਜਾਂ ਕੋਈ ਆਪਣੀ ਜ਼ਿੰਦਗੀ ਦਾ, ਆਪਣੇ ਪਰਿਵਾਰ ਦਾ ਵੱਡਾ ਦੁੱਖ ਦੱਸਦੇ ਹਾਂ, ਤਾਂ ਕਈ ਲੋਕ ਸਾਡੀ ਉਸ ਮਜਬੂਰੀ ਦਾ, ਉਸ ਦੁੱਖ ਦਾ ਫਾਇਦਾ ਚੁੱਕਦੇ ਹਨ, ਸਾਨੂੰ ਗਲਤ ਰਾਹੇ ਪਾ ਦਿੰਦੇ ਹਨ, ਸਾਨੂੰ ਕਈ ਤਰ੍ਹਾਂ ਦੇ ਟੂਣੇ ਟੋਟਕੇ ਉਪਾਅ ਦੇ ਬਾਰੇ ਦੱਸਦੇ ਹਨ। ਪਰ ਸਾਨੂੰ ਸਾਡੇ ਗੁਰੂ ਨਾਨਕ ਪਾਤਸ਼ਾਹ ਨੇ ਇਹੋ ਜਿਹੇ ਕਰਮ ਕਾਂਡ ਕਰਨ ਤੋਂ ਰੋਕਿਆ ਹੈ। ਅਸੀਂ ਕੋਈ ਟੂਣੇ ਟੋਟਕੇ ਦੇ ਵਿੱਚ ਨਹੀਂ ਪੈਣਾ, ਕਿਸੇ ਹੋਰ ਦੇਹਧਾਰੀ ਦੇ ਦਰ ਦੇ ਉੱਤੇ ਜਾ ਕੇ ਮੱਥਾ ਟੇਕਣਾ ਨਹੀਂ ਹੈ। ਸਾਨੂੰ ਜੋ ਵੀ ਮਿਲਣਾ ਹੈ, ਇਹਨਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਤੋਂ ਮਿਲਣਾ ਹੈ। ਤਾਂ ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਦੇ ਅਨੁਸਾਰ ਚੱਲਣਾ ਹੈ, ਮਿਹਨਤ ਕਰਨੀ ਹੈ ਅਤੇ ਮਿਹਨਤ ਤੇ ਵਿਸ਼ਵਾਸ ਰੱਖਣਾ ਹੈ, ਤਾਂ ਸਾਡੇ ਘਰ ਦੇ ਵਿੱਚ ਬਰਕਤਾਂ ਆਉਣਗੀਆਂ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਦਿੱਤੀ ਹੋਈ ਇਸ ਸਿੱਖਿਆ ਨੂੰ ਸਭ ਤੋਂ ਪਹਿਲਾਂ ਮੰਨਣਾ ਹੈ ਕਿ ਹੱਕ ਸੱਚ ਦੀ ਕਿਰਤ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।